ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਮੰਤਰੀ ਡੋਮਿਨਿਕ ਲਬਲੈਂਕ ਨੇ ਕਾਰਨੀ ਤੇ ਟਰੰਪ ਦਰਮਿਆਨ ਹੋਈ ਗੱਲਬਾਤ ਦੇ ਉੱਤੇ ਜਤਾਈ ਉਮੀਦ, ਕਿਹਾ ਅਗਲੇ ਕੁਝ ਦਿਨਾਂ ਦੌਰਾਨ ਹੋ ਸਕਦੀ ਹੈ ਗੱਲਬਾਤ। ਟਰੱਕ ਦੇ ਪਿੱਛੇ ਲੁੱਕੇ ਅਮਰੀਕਾ ਤੋਂ ਕੈਨੇਡਾ ਵੜਨ ਦੀ ਕਰ ਰਹੇ ਸੀ ਕੋਸ਼ਿਸ਼, ਪਨਾਹਗੀਰਾਂ ਨੂੰ ਆਰਸੀਐਮਪੀ ਨੇ ਕੀਤਾ ਕਾਬੂ। ਕੈਨੇਡਾ ਦੇ ਵਪਾਰ ਮੰਤਰੀ ਦੀ ਦੱਖਣੀ ਅਮਰੀਕਾ, ਏਸ਼ੀਆ ਅਤੇ ਅਫਰੀਕੀ ਦੇਸ਼ਾਂ ਦੇ ਨਾਲ ਵਪਾਰ ਸਮਝੌਤਿਆਂ ਦੀ ਕੋਸ਼ਿਸ਼, ਨਿੱਕੇ ਵਪਾਰ ਵਫਦ ਚਾਹੁੰਦੇ ਨੇ ਮਨਿੰਦਰ ਸਿੱਧੂ। ਕੈਨੇਡੀਅਨ ਫੌਜਾਂ ਨੇ ਪਹਿਲੀ ਵਾਰ ਗਾਜ਼ਾ 'ਚ ਹਿਊਮੈਨੀਟੇਰੀਅਨ ਏਅਰ ਡ੍ਰੌਪ ਰਾਹੀਂ ਸੁੱਟੀ ਮਦਦ, ਫਲਸਤੀਨੀ ਅਪਮਾਨਿਤ ਕਰ ਰਹੇ ਨੇ ਮਹਿਸੂਸ। ਹੁਣ ਖਬਰਾਂ ਵਿਸਥਾਰ ਦੇ ਨਾਲ। ਯੂਐਸ ਕੈਨੇਡਾ ਵਪਾਰ ਸਮਝੌਤਿਆਂ ਵਾਸਤੇ ਬਣਾਏ ਗਏ ਸਪੈਸ਼ਲ ਮੰਤਰੀ ਡੋਮਿਨਿਕ ਲਬਲੈਂਕ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵਿਚਾਲੇ ਅਗਲੇ ਕੁਝ ਦਿਨਾਂ ਦੌਰਾਨ ਗੱਲ ਹੋਣ ਦੀ ਉਮੀਦ ਜ਼ਾਹਰ ਕੀਤੀ ਹੈ। ਟੈਰਿਫ ਵਧਣ ਦੇ ਬਾਵਜੂਦ ਦੋਵਾਂ ਮੁਲਕਾਂ ਦਰਮਿਆਨ ਵਪਾਰਕ ਸਮਝੌਤੇ ਤੇ ਕੰਮ ਲਗਾਤਾਰ ਜਾਰੀ ਹੈ। ਮੰਤਰੀ ਡੋਮਿਨਿਕ ਲਬਲੈਂਕ ਇਸੇ ਹੀ ਮਸਲੇ ਨੂੰ ਲੈ ਕੇ ਕੁਝ ਦਿਨ ਅਮਰੀਕਾ ਦੇ ਵਿੱਚ ਵੀ ਰਹਿ ਕੇ ਆਏ ਨੇ। ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲਬਲੈਂਕ ਨੇ ਕਿਹਾ ਕਿ ਉਮੀਦ ਕਰਦੇ ਨੇ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਉਂਦੇ ਕੁਝ ਦਿਨਾਂ 'ਚ ਇੱਕ ਦੂਜੇ ਨਾਲ ਗੱਲਬਾਤ ਕਰਨਗੇ। ਅਮਰੀਕਾ ਨੇ ਕੈਨੇਡੀਅਨ ਸਮਾਨ ਤੇ ਟੈਰਿਫ ਵਧਾ ਕੇ ਪੈਂਤੀ ਫੀਸਦੀ ਕਰ ਦਿੱਤੇ ਨੇ ਤੇ ਕੈਨੇਡਾ ਟੈਰਿਫਾਂ ਨੂੰ ਰੋਕਣ ਲਈ ਰਾਹ ਤਲਾਸ਼ ਰਿਹਾ ਹੈ। ਇਹ ਟੈਰਿਫ ਕੈਨੇਡਾ ਤੋਂ ਅਮਰੀਕਾ ਨਿਰਯਾਤ ਕੀਤੀਆਂ ਗਈਆਂ ਚੀਜ਼ਾਂ ਤੇ ਲਾਗੂ ਹੋਇਆ ਹੈ। ਲਬਲੈਂਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਦੋਵਾਂ ਦੇਸ਼ਾਂ ਵਿਚਾਲੇ ਦੋ ਮਜ਼ਬੂਤ ਅਰਥ ਵਿਵਸਥਾਵਾਂ ਬਣਾਉਣ ਦੀ ਇੱਛਾ ਉਹਨਾਂ ਨੂੰ ਇੱਕ ਕਰਦੀ ਹੈ। ਇਹ ਸੰਭਵ ਹੈ ਕਿ ਦੋਵੇਂ ਦੇਸ਼ ਇਕੱਠੇ ਕੰਮ ਕਰਕੇ ਹੱਲ ਲੱਭ ਸਕਣ। ਲਬਲੈਂਕ ਅਮਰੀਕਾ ਨਾਲ ਚਰਚਾਵਾਂ ਲਈ ਵਾਸ਼ਿੰਗਟਨ ਦੇ ਵਿੱਚ ਕਈ ਦਿਨ ਬਿਤਾ ਕੇ ਆਏ ਨੇ, ਪਰ ਕੋਈ ਸਮਝੌਤਾ ਨਹੀਂ ਹੋਇਆ। ਪਰ ਉਹਨਾਂ ਆਖਿਆ ਹੈ ਕਿ ਉਹਨਾਂ ਨੇ ਇਸ ਦੌਰਾਨ ਅਮਰੀਕੀ ਚਿੰਤਾਵਾਂ ਨੂੰ ਹੁਣ ਹੋਰ ਵਧੀਆ ਢੰਗ ਦੇ ਨਾਲ ਸਮਝਿਆ ਤੇ ਕੈਨੇਡਾ ਇਹ ਮਾਮਲਾ ਸੁਲਝਾਉਣ ਲਈ ਕੰਮ ਕਰਨ ਨੂੰ ਤਿਆਰ ਹੈ। ਟਰੰਪ ਨੇ ਇੱਕ ਕਾਰਜਕਾਰੀ ਹੁਕਮ ਜਾਰੀ ਕਰਕੇ ਕੈਨੇਡਾ ਤੇ ਪੈਂਤੀ ਫੀਸਦੀ ਟੈਰਿਫ ਲਾਗੂ ਕਰ ਦਿੱਤੇ ਨੇ। ਟਰੰਪ ਨੇ ਇਲਜ਼ਾਮ ਲਾਇਆ ਹੈ ਕਿ ਕੈਨੇਡਾ ਅਮਰੀਕਾ ਵੱਲ ਫੈਂਟਨਿਲ ਜਾਂ ਹੋਰ ਨਸ਼ੀਲੇ ਪਦਾਰਥਾਂ ਦੇ ਪ੍ਰਵਾਹ ਨੂੰ ਰੋਕਣ 'ਚ ਸਹਿਯੋਗ ਨਹੀਂ ਕਰ ਰਿਹਾ। ਨਾਲ ਹੀ ਟਰੰਪ ਨੇ ਕੈਨੇਡਾ ਵੱਲੋਂ ਪਹਿਲਾਂ ਲਾਏ ਗਏ ਜਵਾਬੀ ਟੈਰਿਫਾਂ ਦੀ ਵੀ ਨਿੰਦਾ ਕੀਤੀ ਹੈ। ਹਾਲਾਂਕਿ ਪੈਂਤੀ ਫੀਸਦੀ ਵਾਲਾ ਇਹ ਨਵਾਂ ਟੈਰਿਫ ਸਿਰਫ ਉਹਨਾਂ ਚੁਣਿੰਦਾ ਚੀਜ਼ਾਂ ਤੇ ਲਾਗੂ ਹੋਇਆ ਹੈ ਜੋ ਕਿ ਕੈਨੇਡਾ ਅਮਰੀਕਾ ਮੈਕਸੀਕੋ ਵਪਾਰ ਸਮਝੌਤੇ ਹੇਠ ਨਹੀਂ ਆਉਂਦੀਆਂ। ਲਬਲਾਂਕ ਨੇ ਕਿਹਾ ਹੈ ਕਿ ਉਹਨਾਂ ਨੂੰ ਟਰੰਪ ਦੇ ਇਸ ਫੈਸਲੇ ਤੋਂ ਨਿਰਾਸ਼ਾ ਹੋਈ ਹੈ। ਇੰਟਰਵਿਊ ਦੇ ਵਿੱਚ ਅਮਰੀਕੀ ਵਪਾਰ ਪ੍ਰਤੀਨਿਧੀ ਜੈਮਸਨ ਗ੍ਰੀਰ ਨੇ ਕਿਹਾ ਹੈ ਕਿ ਚੀਨ ਤੋਂ ਇਲਾਵਾ ਕੈਨੇਡਾ ਹੀ ਇੱਕੋ ਇੱਕ ਦੇਸ਼ ਹੈ ਜਿਸ ਨੇ ਟਰੰਪ ਦੇ ਟੈਰਿਫਾਂ ਖਿਲਾਫ ਜਵਾਬੀ ਟੈਰਿਫ ਠੋਕੇ ਨੇ।
ਜਦੋਂ ਲੇਬਲਾਂਕ ਨੂੰ ਪੁੱਛਿਆ ਗਿਆ ਕਿ ਕੀ ਕੈਨੇਡਾ ਨੂੰ ਆਪਣੇ ਜਵਾਬੀ ਟੈਰਿਫਾਂ ਤੋਂ ਪਿੱਛੇ ਹਟਣਾ ਚਾਹੀਦਾ ਹੈ, ਤਾਂ ਉਹਨਾਂ ਆਖਿਆ ਕਿ ਕੈਨੇਡਾ ਨੇ ਅਮਰੀਕਾ ਦੇ ਸਟੀਲ ਤੇ ਐਲੂਮੀਨੀਅਮ ਤੇ ਪੱਚੀ ਫੀਸਦੀ ਟੈਰਿਫ ਲਾਇਆ ਹੋਇਆ ਹੈ, ਕਿਉਂਕਿ ਇਹ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਲਈ ਜ਼ਰੂਰੀ ਉਦਯੋਗ ਨੇ। ਟਰੰਪ ਨੇ ਸੈਕਸ਼ਨ ਦੋ ਸੌ ਬੱਤੀ ਤਹਿਤ ਇਹ ਟੈਰਿਫ ਲਾਗੂ ਕੀਤੇ ਨੇ। ਸੈਕਸ਼ਨ ਦੋ ਸੌ ਬੱਤੀ ਅਮਰੀਕੀ ਵਪਾਰ ਕਾਨੂੰਨ ਦਾ ਇੱਕ ਹਿੱਸਾ ਹੈ, ਜਿਸ ਅਧੀਨ ਰਾਸ਼ਟਰਪਤੀ ਇਹ ਕਹਿ ਸਕਦੇ ਨੇ ਕਿ ਕੁਝ ਵਿਦੇਸ਼ੀ ਚੀਜ਼ਾਂ ਅਮਰੀਕਾ ਦੀ ਕੌਮੀ ਸੁਰੱਖਿਆ ਲਈ ਖਤਰਾ ਬਣ ਸਕਦੀਆਂ ਨੇ, ਇਸ ਕਰਕੇ ਉਹਨਾਂ ਤੇ ਟੈਰਿਫ ਲਾਇਆ ਜਾ ਸਕਦਾ ਹੈ। ਇਸ ਵਧੇਰੇ ਟੈਰਿਫ ਨੂੰ ਲੈ ਕੇ ਅਮਰੀਕਾ ਦੇ ਅਦਾਲਤੀ ਤੰਤਰ ਵਿੱਚ ਵੀ ਇੱਕ ਕਾਨੂੰਨੀ ਚੁਣੌਤੀ ਚੱਲ ਰਹੀ ਹੈ, ਜੋ ਹੁਣ ਫੈਡਰਲ ਅਪੀਲ ਕੋਰਟ ਤੱਕ ਪਹੁੰਚ ਗਈ ਹੈ। ਇਹ ਟੈਰਿਫ ਸੰਬੰਧੀ ਹੋਣ ਵਾਲੀਆਂ ਮੁਕੱਦਮਿਆਂ ਦੇ ਵਿੱਚ ਸਭ ਤੋਂ ਅੱਗੇ ਤੱਕ ਪਹੁੰਚੀ ਕਾਰਵਾਈ ਬਣ ਗਈ ਹੈ। ਤੇ ਉਧਰ ਟਰੱਕ ਦੇ ਪਿੱਛੇ ਲੁੱਕ ਕੇ ਅਮਰੀਕਾ ਤੋਂ ਕੈਨੇਡਾ ਵੜਨ ਦੀ ਕੋਸ਼ਿਸ਼ ਕਰਦੇ ਹੋਏ ਕੁਝ ਸ਼ਰਨਾਰਥੀਆਂ ਨੂੰ ਆਰਸੀਐਮਪੀ ਨੇ ਕਾਬੂ ਕਰ ਲਿਆ ਹੈ ਔਰ ਤਿੰਨ ਕਥਿਤ ਤਸਕਰ ਵੀ ਗ੍ਰਿਫਤਾਰ ਕੀਤੇ ਗਏ ਨੇ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦਾ ਕਹਿਣਾ ਹੈ ਕਿ ਦੱਖਣੀ ਕਿਊਬੇਕ ਦੇ ਵਿੱਚ ਪੁਲਿਸ ਵੱਲੋਂ ਚੁਤਾਲੀ ਵਿਦੇਸ਼ੀ ਨਾਗਰਿਕਾਂ ਨੂੰ ਲੈ ਕੇ ਜਾ ਰਹੇ ਇੱਕ ਟਰੱਕ ਨੂੰ ਰੋਕਣ ਤੋਂ ਬਾਅਦ ਭਿਆਨਕ ਦੱਸਿਆ ਗਿਆ ਹੈ ਤੇ ਉਸ ਤੋਂ ਬਾਅਦ ਤਿੰਨ ਕਥਿਤ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਆਰਸੀਐਮਪੀ ਅਧਿਕਾਰੀਆਂ ਨੇ ਇਹ ਕਾਰਵਾਈ ਪਾਈ ਹੈ ਔਰ ਦੋਸ਼ ਵੀ ਲੱਗੇ ਨੇ। ਏਜੰਸੀ ਨੇ ਆਖਿਆ ਹੈ ਕਿ ਆਰਸੀਐਮਪੀ ਅਤੇ ਕਿਊਬੇਕ ਸੂਬਾਈ ਪੁਲਿਸ ਨੇ ਸ਼ਨੀਵਾਰ ਤੋਂ ਐਤਵਾਰ ਦੀ ਰਾਤ ਨੂੰ ਸਟੈਂਸਟੈਡ ਕਿਊਬੇਕ ਦੇ ਨੇੜੇ ਦਰਜਨਾਂ ਲੋਕਾਂ ਸਣੇ ਵਾਹਨ ਨੂੰ ਰੋਕਿਆ। ਇਹ ਵੀ ਆਖਿਆ ਗਿਆ ਕਿ ਪ੍ਰਵਾਸੀਆਂ ਦੇ ਵਿੱਚ ਇੱਕ ਗਰਭਵਤੀ ਔਰਤ ਤੇ ਚਾਰ ਸਾਲ ਦੇ ਬੱਚੇ ਵੀ ਸ਼ਾਮਲ ਸਨ। ਆਰਸੀਐਮਪੀ ਨੇ ਕਿਊਬੇਕ ਦੇ ਸਟੈਂਸਟੈਡ ਇਲਾਕੇ ਦੇ ਵਿੱਚ ਚੁਤਾਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ। ਇਹ ਲੋਕ ਅਮਰੀਕਾ ਤੋਂ ਕੈਨੇਡਾ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸਨ। ਇਹਨਾਂ ਲੋਕਾਂ 'ਚ ਬੱਚੇ ਵੀ ਸ਼ਾਮਿਲ ਸਨ। ਇਹ ਸਾਰੇ ਲੋਕ ਇੱਕ ਟਰੱਕ ਰਾਹੀਂ ਕੈਨੇਡਾ 'ਚ ਦਾਖਲ ਹੋ ਰਹੇ ਸਨ। ਪੁਲਿਸ ਨੇ ਉਹਨਾਂ ਨੂੰ ਹੈਸਕੈਲ ਰੋਡ ਨੇੜੇ ਰੋਕ ਲਿਆ ਹੈ ਤੇ ਉਹਨਾਂ ਨੂੰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਦਫ਼ਤਰ ਲਿਜਾਂਦਾ ਗਿਆ। ਇਹਨਾਂ ਲੋਕਾਂ ਦੇ ਨਾਲ ਤਿੰਨ ਕਥਿਤ ਤਸਕਰਾਂ ਨੂੰ ਵੀ ਫੜਿਆ ਗਿਆ ਹੈ, ਜੋ ਇਹਨਾਂ ਨੂੰ ਕੈਨੇਡਾ 'ਚ ਲੁਕੋ ਕੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਏਜੰਸੀ ਦਾ ਕਹਿਣਾ ਹੈ ਕਿ ਪੱਚੀ ਸਾਲਾ ਓਵਲਕਨ ਮਰਸਿਨ ਅਤੇ ਇਕੱਤੀ ਸਾਲਾ ਦੋਗਨ ਅਲਕਸ ਅਤੇ ਫਿਰਤ ਯੂਕਸੇਕ ਤੇ ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਸੁਰੱਖਿਆ ਐਕਟ ਦੇ ਤਹਿਤ ਕਿਸੇ ਨੂੰ ਅਪਰਾਧ ਕਰਨ ਲਈ ਉਕਸਾਉਣ, ਸਹਾਇਤਾ ਕਰਨ ਜਾਂ ਉਕਸਾਉਣ ਦੇ ਨਾਲ-ਨਾਲ ਲੋਕਾਂ ਨੂੰ ਇੱਕ ਨਿਰਧਾਰਿਤ ਕਸਟਮ ਦਫ਼ਤਰ ਤੋਂ ਬਾਹਰ ਕੈਨੇਡਾ 'ਚ ਦਾਖਲ ਹੋਣ 'ਚ ਸਹਾਇਤਾ ਕਰਨ ਦੇ ਦੋਸ਼ ਲਗਾਏ ਗਏ ਨੇ। ਇਹ ਤਿੰਨੇ ਵਿਅਕਤੀ ਇਮੀਗ੍ਰੇਸ਼ਨ ਕਾਨੂੰਨ ਦੀ ਉਲੰਘਣਾ ਕਰਨ ਦੇ ਦੋਸ਼ਾਂ 'ਚ ਫੜੇ ਗਏ ਨੇ। ਉਹਨਾਂ ਦੀ ਵੀਡੀਓ ਕਾਨਫਰੰਸ ਰਾਹੀਂ ਅਦਾਲਤ 'ਚ ਪੇਸ਼ੀ ਹੋਈ। ਹੁਣ ਉਹਨਾਂ ਨੂੰ ਇੱਕ ਸੂਬਾਈ ਜੇਲ੍ਹ 'ਚ ਰੱਖਿਆ ਗਿਆ ਹੈ। ਇਹ ਤਿੰਨੇ ਛੇ ਅਗਸਤ ਨੂੰ ਦੁਬਾਰਾ ਅਦਾਲਤ 'ਚ ਪੇਸ਼ ਹੋਣਗੇ। ਇਹਨਾਂ ਗ੍ਰਿਫਤਾਰ ਕੀਤੇ ਗਏ ਲੋਕਾਂ ਨੂੰ ਅਸਥਾਈ ਤੌਰ ਤੇ ਸੈਂਟ ਬਰਨਾਰਡ ਡੀ ਲਾਕੋਲ ਸੈਂਟਰ ਦੇ ਵਿੱਚ ਭੇਜਿਆ ਗਿਆ ਹੈ, ਜਿੱਥੇ ਵੇਖਿਆ ਜਾ ਰਿਹਾ ਹੈ ਕਿ ਉਹ ਕੈਨੇਡਾ 'ਚ ਸ਼ਰਨ ਲੈਣ ਦੇ ਯੋਗ ਹੈਗੇ ਨੇ ਜਾਂ ਨਹੀਂ। ਸੀਬੀਐਸਏ ਦੇ ਪੂਰਬੀ ਸਰਹੱਦ ਲਈ ਡਿਪਟੀ ਡਾਇਰੈਕਟਰ ਮਿਗੇਲ ਬੈਜਨ ਨੇ ਕਿਹਾ ਕਿ ਬਹੁਤ ਲੋਕਾਂ ਨੂੰ ਵਾਪਸ ਭੇਜਿਆ ਜਾਵੇਗਾ ਤੇ ਕੁਝ ਲੋਕਾਂ ਨੂੰ ਤਾਂ ਵਾਪਸ ਅਮਰੀਕਾ ਭੇਜ ਦਿੱਤਾ ਗਿਆ ਹੈ, ਕਿਉਂਕਿ ਉਹ ਸੇਫ ਥਰਡ ਕੰਟਰੀ ਐਗਰੀਮੈਂਟ ਦੇ ਨਿਯਮਾਂ ਤੇ ਖਰੇ ਨਹੀਂ ਉਤਰਦੇ। ਇਹ ਸਮਝੌਤਾ ਮੰਨਦਾ ਹੈ ਕਿ ਅਮਰੀਕਾ ਇੱਕ ਸੁਰੱਖਿਅਤ ਦੇਸ਼ ਹੈ ਜਿੱਥੇ ਸ਼ਰਨ ਲੈਣ ਵਾਲੇ ਲੋਕ ਰਹਿ ਸਕਦੇ ਨੇ। ਇਸ ਲਈ ਜੇ ਕੋਈ ਵਿਅਕਤੀ ਅਮਰੀਕਾ ਰਾਹੀਂ ਕੈਨੇਡਾ 'ਚ ਆਉਂਦਾ ਹੈ ਤਾਂ ਉਹ ਕੈਨੇਡਾ 'ਚ ਸ਼ਰਨ ਨਹੀਂ ਲੈ ਸਕਦਾ ਜਦ ਤੱਕ ਉਹ ਕਿਸੇ ਖਾਸ ਛੋਟ ਅਧੀਨ ਨਾ ਆਉਂਦਾ ਹੋਵੇ।
ਅਮਰੀਕਾ ਤੋਂ ਆਏ ਇਹ ਪਨਾਹਗੀਰ ਮੂਲ ਰੂਪ ਦੇ ਵਿੱਚ ਕਿਸ ਮੁਲਕ ਦੇ ਨੇ, ਇਸ ਬਾਰੇ ਬੈਂਜਨ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਇਹ ਗ੍ਰਿਫਤਾਰੀਆਂ ਉਦੋਂ ਹੋਈਆਂ ਨੇ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਕੈਨੇਡਾ ਅਮਰੀਕਾ ਸਰਹੱਦ ਤੇ ਗੈਰ ਕਾਨੂੰਨੀ ਦਾਖਲਿਆਂ ਤੇ ਫੈਂਟਨਿਲ ਤਸਕਰੀ ਨੂੰ ਆਪਣੇ ਪ੍ਰਸ਼ਾਸਨ ਵੱਲੋਂ ਕੈਨੇਡਾ ਵਿਰੁੱਧ ਵਧੇਰੇ ਟੈਰਿਫ ਲਗਾਉਣ ਦੇ ਮੁੱਖ ਕਾਰਨਾਂ 'ਚੋਂ ਇੱਕ ਵਜੋਂ ਦਰਸਾ ਰਹੇ ਨੇ। ਕੈਨੇਡਾ ਸਰਕਾਰ ਇਸ ਸਮੱਸਿਆ ਨੂੰ ਲੈ ਕੇ ਗੰਭੀਰ ਹੈ ਤੇ ਸਰਹੱਦ ਦੀ ਸੁਰੱਖਿਆ ਵਧਾਉਣ ਲਈ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਖਰਚ ਕਰ ਰਹੀ ਹੈ। ਇਸ ਰਾਹੀਂ ਹੋਰ ਪੁਲਿਸ ਅਧਿਕਾਰੀ ਰੱਖੇ ਜਾਣਗੇ ਤੇ ਹਵਾਈ ਨਿਗਰਾਨੀ ਵਧਾਈ ਜਾਵੇਗੀ। ਸਰਗਰਮ ਗਰੁੱਪ ਕਮੇਟੀ d'Action des Personnes Sans Statut ਦੇ ਨਾਲ ਜੁੜੇ ਹੋਏ ਫਰਾਂਸਿਸ ਐਂਦਰੇ ਦਾ ਕਹਿਣਾ ਹੈ ਕਿ ਟਰੰਪ ਸਰਕਾਰ ਵੱਲੋਂ ਵੱਡੇ ਪੱਧਰ ਤੇ ਹੋ ਰਹੀਆਂ ਡਿਪੋਰਟੇਸ਼ਨਾਂ ਕਾਰਨ ਲੋਕ ਬਹੁਤ ਡਰੇ ਹੋਏ ਨੇ। ਉਹਨਾਂ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਸੇਫ ਥਰਡ ਕੰਟਰੀ ਐਗਰੀਮੈਂਟ ਤੋਂ ਪਿੱਛੇ ਹਟਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਇਹ ਵੀ ਸੁਝਾਅ ਦਿੱਤਾ ਹੈ ਕਿ ਕੈਨੇਡਾ ਨੂੰ ਹੇਤੀ ਵਰਗੇ ਦੇਸ਼ਾਂ ਦੇ ਲੋਕਾਂ ਲਈ ਖਾਸ ਪ੍ਰੋਗਰਾਮ ਲਿਆਉਣਾ ਚਾਹੀਦਾ ਹੈ, ਜਿਵੇਂ ਕਿ ਕੈਨੇਡਾ ਨੇ ਯੂਕਰੇਨ ਤੋਂ ਆਏ ਲੋਕਾਂ ਲਈ ਸਹਾਇਤਾ ਪ੍ਰੋਗਰਾਮ ਬਣਾਇਆ ਸੀ। ਸੀ ਬੀ ਐਸ ਏ ਦੇ ਅੰਕੜਿਆਂ ਮੁਤਾਬਿਕ ਦੋ ਹਜ਼ਾਰ ਪੱਚੀ ਦੀ ਜੁਲਾਈ 'ਚ ਸੇਂਟ ਬਰਨਾਰਡ ਡੀ ਲੈਕੋਲ ਸਰਹੱਦ ਤੇ ਤਿੰਨ ਹਜ਼ਾਰ ਉਨਾਨਵੇਂ ਤੋਂ ਵੱਧ ਸ਼ਰਨ ਦੀਆਂ ਅਰਜ਼ੀਆਂ ਮਿਲੀਆਂ, ਜੋ ਕਿ ਪਿਛਲੇ ਸਾਲ ਜੁਲਾਈ ਦੋ ਹਜ਼ਾਰ ਚੌਵੀ ਦੇ ਛੇ ਸੌ ਤੇਰਾਂ ਦੀ ਤੁਲਨਾ ਦੇ ਨਾਲ ਕਈ ਗੁਣਾ ਵੱਧ ਨੇ। ਤੇ ਉਧਰ ਕੈਨੇਡਾ ਦੇ ਵਪਾਰ ਮੰਤਰੀ ਮਨਿੰਦਰ ਸਿੱਧੂ ਬਾਰੇ ਖਬਰ ਹੈ। ਉਹਨਾਂ ਦੀ ਦੱਖਣੀ ਅਮਰੀਕਾ, ਏਸ਼ੀਆ ਤੇ ਅਫਰੀਕੀ ਦੇਸ਼ਾਂ ਦੇ ਨਾਲ ਵਪਾਰਕ ਸਮਝੌਤਿਆਂ ਦੀ ਕੋਸ਼ਿਸ਼ ਚੱਲ ਰਹੀ ਹੈ। ਇਸ ਦੇ ਨਾਲ ਹੀ ਮਨਿੰਦਰ ਸਿੱਧੂ ਨੇ ਆਖਿਆ ਹੈ ਕਿ ਉਹ ਨਿੱਕੇ ਵਪਾਰ ਵਫਦ ਚਾਹੁੰਦੇ ਨੇ, ਪਹਿਲਾਂ ਵਾਲੀਆਂ ਸਰਕਾਰਾਂ ਤੇ ਪਹਿਲਾਂ ਵਾਲੇ ਮੰਤਰੀਆਂ ਵਾਂਗੂ ਵੱਡੇ ਵੱਡੇ ਵਫਦ ਨਹੀਂ ਭੇਜਣੇ ਚਾਹੁੰਦੇ। ਕੈਨੇਡਾ ਦੇ ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਦਾ ਕਹਿਣਾ ਹੈ ਕਿ ਉਹ ਦੱਖਣੀ ਅਮਰੀਕਾ, ਦੱਖਣ ਪੂਰਬੀ ਏਸ਼ੀਆ, ਅਫਰੀਕਾ ਤੇ ਹੋਰ ਖੇਤਰਾਂ 'ਚ ਨਵੇਂ ਵਪਾਰਕ ਸਮਝੌਤੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਨਾਲ ਹੀ ਉਹ ਇਹ ਵੀ ਚਾਹੁੰਦੇ ਨੇ ਕਿ ਕੈਨੇਡੀਅਨ ਕਾਰੋਬਾਰੀ ਉਹ ਸਮਝੌਤੇ ਵਰਤਣ ਜੋ ਕੈਨੇਡਾ ਪਹਿਲਾਂ ਹੀ ਹੋਰ ਦੇਸ਼ਾਂ ਨਾਲ ਕਰ ਚੁੱਕਿਆ ਹੈ। ਉਹਨਾਂ ਆਖਿਆ ਹੈ ਕਿ ਉਹਨਾਂ ਦੀ ਭੂਮਿਕਾ ਕੈਨੇਡਾ ਦੇ ਟੌਪ ਸੇਲਜ਼ਮੈਨ ਦੀ ਹੈ, ਮਤਲਬ ਉਹਨਾਂ ਦਾ ਕੰਮ ਹੈ ਨਵੇਂ ਮਾਰਕੀਟਸ ਦੀ ਪਛਾਣ ਕਰਨੀ, ਕਾਰੋਬਾਰੀਆਂ ਲਈ ਰਸਤੇ ਖੋਲ੍ਹਣੇ ਤੇ ਹੋਰ ਮੌਕੇ ਤਲਾਸ਼ਣੇ। ਸਿੱਧੂ ਨੇ ਆਖਿਆ ਹੈ ਕਿ ਉਹਨਾਂ ਨੂੰ ਕਈ ਥਾਵਾਂ ਤੋਂ ਪੇਸ਼ਕਸ਼ਾਂ ਮਿਲ ਰਹੀਆਂ ਨੇ ਕਿਉਂਕਿ ਲੋਕ ਭਰੋਸੇਯੋਗ ਤੇ ਸਥਿਰ ਵਪਾਰ ਸਾਥੀਆਂ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਡੋਮਿਨਿਕ ਲਬਲੈਂਕ ਨੂੰ ਕੈਨੇਡਾ ਅਮਰੀਕਾ ਵਪਾਰ ਸੰਬੰਧੀ ਜ਼ਿੰਮੇਵਾਰੀ ਦਿੱਤੀ ਹੈ, ਪਰ ਮਨਿੰਦਰ ਸਿੱਧੂ ਦੀ ਭੂਮਿਕਾ ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਨਾਲ ਵਪਾਰਕ ਰਿਸ਼ਤੇ ਵਿਕਸਿਤ ਕਰਨ ਤੇ ਕੇਂਦਰਿਤ ਹੈ। ਐਕਸਪੋਰਟ ਡਿਵੈਲਪਮੈਂਟ ਦੇ ਅਨੁਸਾਰ ਕੈਨੇਡਾ ਦੇ ਪੰਦਰਾਂ ਮੁਕਤ ਵਪਾਰ ਸਮਝੌਤੇ ਨੇ ਜੋ ਇਕਵੰਜਾ ਦੇਸ਼ਾਂ ਨੂੰ ਕਵਰ ਕਰਦੇ ਨੇ, ਜਿਸ ਰਾਹੀਂ ਕੈਨੇਡੀਅਨ ਨਿਰਯਾਤਕਾਰਾਂ ਦੀ ਡੇਢ ਬਿਲੀਅਨ ਤੋਂ ਵੱਧ ਖਪਤਕਾਰਾਂ ਤੱਕ ਪਹੁੰਚ ਹੈ। ਸਿੱਧੂ ਮੰਨਦੇ ਨੇ ਕਿ ਕੈਨੇਡੀਅਨ ਕਾਰੋਬਾਰੀ ਅਮਰੀਕਾ ਤੋਂ ਬਾਹਰ ਵੀ ਵਧੇਰੇ ਮੌਕੇ ਲੱਭ ਸਕਦੇ ਨੇ, ਖਾਸ ਕਰਕੇ ਜਦੋਂ ਅਮਰੀਕਾ ਵੱਲੋਂ ਟੈਰਿਫ ਲੱਗਣਾ ਜਾਂ ਇਸ ਦੀਆਂ ਧਮਕੀਆਂ ਆਮ ਗੱਲ ਬਣ ਗਈ ਹੈ। ਉਹਨਾਂ ਆਖਿਆ ਹੈ ਕਿ ਹੁਣ ਫੋਕਸ ਇਹ ਹੋਣਾ ਚਾਹੀਦਾ ਹੈ ਕਿ ਮੌਜੂਦਾ ਸਾਧਨਾਂ ਤੇ ਵਪਾਰਕ ਰਸਤੇ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਵਰਤੇ ਜਾਣ। ਸਿੱਧੂ ਤੋਂ ਪਹਿਲਾਂ ਦੇ ਮੰਤਰੀ ਕਾਰੋਬਾਰੀਆਂ ਤੇ ਕਾਰਪੋਰੇਟ ਦੇ ਵੱਡੇ ਜਥੇ ਲੈ ਕੇ ਜਾਂਦੇ ਅਤੇ ਇੱਕ ਜਾਂ ਦੋ ਦੇਸ਼ਾਂ 'ਚ ਕਾਫੀ ਸਮਾਂ ਲੱਗ ਜਾਂਦਾ, ਪਰ ਸਿੱਧੂ ਦਾ ਕਹਿਣਾ ਹੈ ਕਿ ਉਹ ਛੋਟੀਆਂ ਖਾਸ ਖੇਤਰਾਂ ਤੇ ਕੇਂਦਰਿਤ ਟੀਮਾਂ ਲੈ ਕੇ ਜਾਣ ਦੇ ਹੱਕ 'ਚ ਨੇ, ਜਿਵੇਂ ਕਿ ਦੱਖਣੀ ਅਮਰੀਕਾ, ਇੰਡੋ ਪੈਸੀਫਿਕ, ਯੂਰਪ ਜਾਂ ਅਫਰੀਕਾ ਦੇ ਵਿੱਚ। ਉਹਨਾਂ ਆਖਿਆ ਹੈ ਕਿ ਛੋਟੀਆਂ ਟੀਮਾਂ ਨਾਲ ਸੰਬੰਧਿਤ ਦੇਸ਼ਾਂ 'ਚ ਉੱਚ ਪੱਧਰੀ ਮੀਟਿੰਗਾਂ ਲੈਣਾ ਵੀ ਆਸਾਨ ਹੋ ਜਾਂਦਾ ਹੈ ਤੇ ਕਾਰੋਬਾਰੀਆਂ ਨੂੰ ਅਹਿਸਾਸ ਹੁੰਦਾ ਹੈ ਕਿ ਉਹਨਾਂ ਦੀ ਗੱਲ ਸੁਣੀ ਜਾ ਰਹੀ ਹੈ।
Canada ਹੁਣ ਚੀਨ ਨਾਲ ਆਪਣੇ ਵਪਾਰਕ ਸੰਬੰਧਾਂ ਨੂੰ ਲੈ ਕੇ ਸੰਭਲ-ਸੰਭਲ ਕੇ ਅੱਗੇ ਵਧ ਰਿਹਾ ਹੈ। ਦੋਵੇਂ ਦੇਸ਼ ਫਿਰ ਤੋਂ ਦਹਾਕਿਆਂ ਪੁਰਾਣੇ ਸਾਂਝੇ ਆਰਥਿਕ ਤੇ ਵਪਾਰ ਕਮਿਸ਼ਨ ਨੂੰ ਚਾਲੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਜੋ ਕਿ ਵਪਾਰਕ ਝਗੜਿਆਂ ਨੂੰ ਸੁਲਝਾਉਣ ਲਈ ਬਣਾਇਆ ਗਿਆ ਫੋਰਮ ਹੈ। ਕੈਨੇਡਾ ਨਾਲ ਰਾਜਨੀਤਿਕ ਮਤਭੇਦਾਂ ਦੌਰਾਨ ਚੀਨ ਤੇ ਗੈਰ-ਵਾਜਬ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਿਲ ਹੋਣ ਤੇ ਸੈਰ ਸਪਾਟੇ ਵਰਗੀਆਂ ਸੇਵਾਵਾਂ ਜਾਂ ਹੋਰ ਵਸਤੂਆਂ ਨੂੰ ਸੀਮਿਤ ਕਰਨ ਦਾ ਦੋਸ਼ ਲੱਗਦਾ ਰਿਹਾ ਹੈ। ਸਿੱਧੂ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਸ਼ਿਸ਼ ਉਦਯੋਗ ਲਈ ਸਥਿਰਤਾ ਲਿਆਉਣ ਦੀ ਹੈ ਤੇ ਇਹ ਵੇਖਣ ਦੀ ਹੈ ਕਿ ਗੰਭੀਰ ਮਸਲੇ ਕਿਵੇਂ ਸੁਲਝਾਏ ਜਾਣ। ਯੂਕੇ ਨਾਲ ਦੁਵੱਲੇ ਵਪਾਰ ਸਮਝੌਤੇ ਦੀ ਸੰਭਾਵਨਾ ਨੂੰ ਲੈ ਕੇ ਸਿੱਧੂ ਨੇ ਸਾਫ਼ ਕਹਿ ਦਿੱਤਾ ਹੈ ਕਿ ਇਸ ਦੀ ਬਹੁਤੀ ਸੰਭਾਵਨਾ ਨਹੀਂ ਲੱਗਦੀ। ਪਿਛਲੇ ਸਾਲ ਗੱਲਬਾਤ ਉਦੋਂ ਰੁਕ ਗਈ ਸੀ ਜਦੋਂ ਯੂਕੇ ਨੇ ਆਪਣੇ ਚੀਜ਼ ਦੇ ਨਿਰਯਾਤ ਤੇ ਜ਼ੋਰ ਦਿੱਤਾ ਅਤੇ ਕੈਨੇਡਾ ਨੇ ਹਾਰਮੋਨ ਟ੍ਰੀਟਡ ਬੀਫ ਤੇ ਰੋਕ ਲਗਾ ਦਿੱਤੀ। ਇਸ ਸਮੇਂ ਦੋਵੇਂ ਦੇਸ਼ ਇੱਕ ਅਸਥਾਈ ਸਮਝੌਤੇ ਤੇ ਕੰਮ ਕਰ ਰਹੇ ਨੇ, ਜੋ ਕਿ ਬ੍ਰੈਗਜ਼ਿਟ ਤੋਂ ਬਾਅਦ ਬਣਾਇਆ ਗਿਆ ਹੈ। ਸਿੱਧੂ ਦਾ ਕਹਿਣਾ ਹੈ ਕਿ ਯੂਕੇ ਜਲਦੀ ਹੀ ਇੱਕ ਵਪਾਰਕ ਸਮੂਹ 'ਚ ਸ਼ਾਮਲ ਹੋਵੇਗਾ ਜੋ ਪ੍ਰਸ਼ਾਂਤ ਖੇਤਰ ਤੇ ਕੇਂਦਰਿਤ ਹੋਵੇਗਾ। ਉਹਨਾਂ ਆਖਿਆ ਹੈ ਕਿ ਕੈਨੇਡਾ ਹਜੇ ਵੀ ਇੱਕ ਪੂਰੇ ਸਮਝੌਤੇ ਲਈ ਖੁੱਲ੍ਹਾ ਰਹੇਗਾ। ਸਿੱਧੂ ਉਹਨਾਂ ਖਾਸ ਦੇਸ਼ਾਂ ਦਾ ਨਾਮ ਨਹੀਂ ਲੈ ਰਹੇ ਜਿਨ੍ਹਾਂ ਨਾਲ ਕੈਨੇਡਾ ਸੈਕਟਰ ਵਿਸ਼ੇਸ਼ ਸਮਝੌਤੇ ਕਰ ਸਕਦਾ ਹੈ। ਜਦੋਂ ਪੁੱਛਿਆ ਗਿਆ ਕਿ ਭਾਰਤ ਨਾਲ ਵਪਾਰਕ ਗੱਲਬਾਤਾਂ ਮੁੜ ਕਦੋਂ ਸ਼ੁਰੂ ਹੋਣਗੀਆਂ, ਤਾਂ ਸਿੱਧੂ ਨੇ ਸਾਵਧਾਨੀ ਦੇ ਨਾਲ ਜਵਾਬ ਦਿੱਤਾ। ਉਹਨਾਂ ਆਖਿਆ ਕਿ ਇਹ ਹੌਲੀ-ਹੌਲੀ ਅੱਗੇ ਵਧਣ ਵਾਲੀ ਪ੍ਰਕਿਰਿਆ ਹੈ। ਉਹਨਾਂ ਆਖਿਆ ਕਿ ਦੋਵੇਂ ਮੁਲਕਾਂ ਦੇ ਉੱਚ ਕੂਟਨੀਤਿਕ ਅਧਿਕਾਰੀਆਂ ਦੀ ਮੁੜ ਨਿਯੁਕਤੀ ਨਾਲ ਇਹਨਾਂ ਅਹਿਮ ਤੇ ਜ਼ਰੂਰੀ ਗੱਲਾਂ ਨੂੰ ਅੱਗੇ ਵਧਾਉਣ 'ਚ ਮਦਦ ਮਿਲੇਗੀ। ਬਿਜ਼ਨਸ ਕਾਉਂਸਲ ਆਫ ਕੈਨੇਡਾ ਨੇ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਵਪਾਰ ਕਮਿਸ਼ਨਰਾਂ ਦੀ ਗਿਣਤੀ ਵਧਾਵੇ, ਕਿਉਂਕਿ ਇਹ ਲੋਕ ਜ਼ਮੀਨੀ ਪੱਧਰ ਤੇ ਕੈਨੇਡੀਅਨ ਕੰਪਨੀਆਂ ਲਈ ਨਵੇਂ ਨਿਰਯਾਤ ਮੌਕੇ ਲੱਭਣ 'ਚ ਮਦਦ ਕਰਦੇ ਨੇ। ਹਾਲਾਂਕਿ ਸਿੱਧੂ ਨੇ ਇਹ ਨਹੀਂ ਦੱਸਿਆ ਕਿ ਸਰਕਾਰੀ ਖਰਚੇ 'ਚ ਕਟੌਤੀ ਕਾਰਨ ਵਪਾਰ ਕਮਿਸ਼ਨਰਾਂ ਦੀ ਗਿਣਤੀ ਘਟੇਗੀ ਜਾਂ ਨਹੀਂ। ਉਹਨਾਂ ਆਖਿਆ ਹੈ ਕਿ ਉਹਨਾਂ ਨੇ ਵਪਾਰ ਮੰਡਲਾਂ ਤੋਂ ਇਹ ਸਾਫ਼ ਸੁਣਿਆ ਹੈ ਕਿ ਭੂਮਿਕਾਵਾਂ ਬਹੁਤ ਜ਼ਰੂਰੀ ਨੇ। ਤੇ ਉੱਧਰ ਕੈਨੇਡੀਅਨ ਫੌਜਾਂ ਨੇ ਪਹਿਲੀ ਵਾਰ ਗਾਜ਼ਾ ਦੇ ਵਿੱਚ ਮਨੁੱਖੀ ਸਹਾਇਤਾ ਏਅਰ ਡ੍ਰੌਪ ਦੇ ਰਾਹੀਂ ਸੁੱਟੀ ਹੈ। ਫਲਸਤੀਨੀ ਅਪਮਾਨਿਤ ਮਹਿਸੂਸ ਕਰ ਰਹੇ ਨੇ। ਟਰੱਕਾਂ ਦੇ ਰਾਹੀਂ ਲਿਆਂਦੀ ਗਈ ਹੋਰ ਸਹਾਇਤਾ ਦੀ ਵੀ ਬੇਨਤੀ ਕੀਤੀ ਜਾ ਰਹੀ ਹੈ। ਗਲੋਬਲ ਅਫੇਅਰਜ਼ ਕੈਨੇਡਾ ਦੇ ਅਨੁਸਾਰ ਕੈਨੇਡੀਅਨ ਆਰਮਡ ਫੋਰਸਿਸ ਨੇ ਸੋਮਵਾਰ ਨੂੰ ਆਪਣੇ ਜਹਾਜ਼ਾਂ ਦੀ ਵਰਤੋਂ ਕਰਕੇ ਗਾਜ਼ਾ ਉੱਤੇ ਆਪਣਾ ਪਹਿਲਾ ਮਾਨਵਤਾਵਾਦੀ ਏਅਰਡ੍ਰੌਪ ਕੀਤਾ ਹੈ, ਜਿਸ ਵਿੱਚ ਫਲਸਤੀਨੀਆਂ ਨੂੰ ਅਠਾਨਵੇਂ ਸੌ ਕਿਲੋਗ੍ਰਾਮ ਸਹਾਇਤਾ ਪਹੁੰਚਾਈ ਗਈ। ਕੈਨੇਡੀਅਨ ਯਤਨਾਂ ਤੱਕ ਵਿਸ਼ੇਸ਼ ਪਹੁੰਚ ਕੀਤੀ ਗਈ, ਜਿਸ ਨੇ ਜਾਰਡਨ ਦੇ ਏਅਰਬੇਸ ਤੋਂ ਰਵਾਨਾ ਹੋਏ ਸੀਸੀ ਇੱਕ ਸੌ ਤੀਹ ਜੇ ਹਰਕੁਲਸ ਜਹਾਜ਼ ਦੀ ਵਰਤੋਂ ਕਰਕੇ ਦਾਲਾਂ, ਤੇਲ, ਦੁੱਧ ਪਾਊਡਰ ਤੇ ਪਾਸਤਾ ਵਰਗੀਆਂ ਭੋਜਨ ਸਪਲਾਈਆਂ ਪਹੁੰਚਾਈਆਂ ਨੇ। ਇਹ ਕਮੀ ਫਲਸਤੀਨੀ ਖੇਤਰ 'ਚ ਭੁੱਖਮਰੀ ਦੇ ਸੰਕਟ ਨੂੰ ਦੂਰ ਕਰਨ ਲਈ ਛੇ ਦੇਸ਼ਾਂ ਦੁਆਰਾ ਕੀਤੀ ਗਈ ਕੋਸ਼ਿਸ਼ ਦਾ ਹਿੱਸਾ ਹੈ। ਗਲੋਬਲ ਅਫੇਅਰਜ਼ ਕੈਨੇਡਾ ਨੇ ਇੱਕ ਬਿਆਨ ਦੇ ਵਿੱਚ ਆਖਿਆ ਹੈ ਕਿ ਕੈਨੇਡਾ ਆਪਣੇ ਅੰਤਰਰਾਸ਼ਟਰੀ ਭਾਈਵਾਲਾਂ ਨਾਲ ਇਹ ਬੇਮਿਸਾਲ ਉਪਾਅ ਕਰ ਰਿਹਾ ਹੈ, ਕਿਉਂਕਿ ਗਾਜ਼ਾ 'ਚ ਮਨੁੱਖੀ ਸਹਾਇਤਾ ਤੱਕ ਪਹੁੰਚ ਬੁਰੀ ਤਰ੍ਹਾਂ ਸੀਮਤ ਹੈ ਤੇ ਮਨੁੱਖੀ ਜ਼ਰੂਰਤਾਂ ਇੱਕ ਬੇਮਿਸਾਲ ਪੱਧਰ ਤੇ ਪਹੁੰਚ ਗਈਆਂ ਨੇ। ਲੋੜ ਦੇ ਪੈਮਾਨੇ ਦੇ ਬਾਵਜੂਦ ਇਸਰਾਈਲੀ ਸਰਕਾਰ ਦੁਆਰਾ ਲਗਾਈਆਂ ਗਈਆਂ ਚੱਲ ਰਹੀਆਂ ਪਾਬੰਦੀਆਂ ਕਰਕੇ ਮਨੁੱਖੀ ਭਾਈਵਾਲਾਂ ਨੂੰ ਜ਼ਮੀਨ ਦੁਆਰਾ ਜੀਵਨ ਰੱਖਿਅਕ ਭੋਜਨ ਤੇ ਡਾਕਟਰੀ ਸਹਾਇਤਾ ਪਹੁੰਚਾਉਣ ਵਿੱਚ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਹੈ। ਇੱਕ ਇੰਟਰਵਿਊ 'ਚ ਚਾਰ ਸੌ ਛੱਤੀ ਟਰਾਂਸਪੋਰਟ ਸਕੁਆਡਰਨ ਦੇ ਮੇਜਰ ਕੈਮ ਮੈਕ ਨੇ ਕਿਹਾ ਕਿ ਟੀਮ ਇਸ ਮਿਸ਼ਨ ਨੂੰ ਕਰਨ ਲਈ ਬਹੁਤ ਪ੍ਰੇਰਿਤ ਹੈ।
ਜ਼ਮੀਨੀ ਪੱਧਰ ਤੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਸਹਾਇਤਾ ਦੀ ਬਹੁਤ ਲੋੜ ਹੈ ਤੇ ਸਾਡੇ ਲਈ ਗਲੋਬਲ ਅਫੇਅਰਜ਼ ਕੈਨੇਡਾ ਦੀ ਸਹਾਇਤਾ ਕਰਨ ਦੇ ਯੋਗ ਹੋਣਾ ਤੇ ਉਸ ਸਹਾਇਤਾ ਨੂੰ ਪਹੁੰਚਾਉਣ ਦੇ ਯੋਗ ਹੋਣਾ ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਇਜ਼ਰਾਈਲ ਡਿਫੈਂਸ ਫੋਰਸਸ ਨੇ ਸੋਸ਼ਲ ਮੀਡੀਆ ਤੇ ਆਖਿਆ ਕਿ ਇਹ ਜਾਣਕਾਰੀ ਦਿੰਦਿਆਂ ਹੋਇਆਂ ਗਾਜ਼ਾ ਪੱਟੀ ਦੇ ਵਸਨੀਕਾਂ ਲਈ ਭੋਜਨ ਵਾਲੇ ਇੱਕ ਸੌ ਵੀਹ ਸਹਾਇਤਾ ਪੈਕੇਜ ਕੈਨੇਡਾ ਸਣੇ ਛੇ ਵੱਖ-ਵੱਖ ਦੇਸ਼ਾਂ ਦੁਆਰਾ ਹਵਾਈ ਜਹਾਜ਼ ਰਾਹੀਂ ਭੇਜੇ ਗਏ ਸਨ, ਅੱਜ ਪਹਿਲੀ ਵਾਰ ਹਵਾਈ ਜਹਾਜ਼ ਰਾਹੀਂ ਭੇਜੇ ਗਏ ਨੇ। I D F ਨੇ ਕਿਹਾ ਹੈ ਕਿ ਬਾਕੀ ਪੰਜ ਦੇਸ਼ ਜਾਰਡਨ, ਸੰਯੁਕਤ ਅਰਬ ਅਮੀਰਾਤ, ਮਿਸਰ, ਜਰਮਨੀ ਤੇ ਬੈਲਜੀਅਮ ਨੇ। ਫਰਾਂਸ ਅਤੇ ਸਪੇਨ ਨੇ ਪਿਛਲੇ ਚਾਰ ਦਿਨਾਂ ਦੇ ਵਿੱਚ ਹੋਰ ਹਵਾਈ ਜਹਾਜ਼ਾਂ ਦੇ ਸੁੱਟਣ ਦੇ ਵਿੱਚ ਵੀ ਹਿੱਸਾ ਲਿਆ। ਜਾਰਡਨ 'ਚ ਕੈਨੇਡੀਅਨ ਦੂਤਾਵਾਸ ਦੀ ਰਾਜਨੀਤਿਕ ਸਲਾਹਕਾਰ ਕੈਰਨ ਬਨਗਾਰਡ ਨੇ ਮੀਡੀਆ ਨੂੰ ਦੱਸਿਆ ਹੈ ਕਿ ਗਾਜ਼ਾ 'ਚ ਮਨੁੱਖੀ ਸੰਕਟ ਦਾ ਪੱਧਰ ਅਸਹਿਣਯੋਗ ਹੈ। ਕੈਨੇਡਾ ਸਮਝਦਾ ਹੈ ਕਿ ਗਾਜ਼ਾ 'ਚ ਜ਼ਮੀਨੀ ਲੋਕਾਂ ਦੀਆਂ ਪੂਰੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਹਵਾਈ ਡ੍ਰੌਪ ਨਾਕਾਫੀ ਹੈ। ਹਾਲਾਂਕਿ ਜਦੋਂ ਮਨੁੱਖੀ ਦੁੱਖ ਦਾ ਇਹ ਪੱਧਰ ਹੁੰਦਾ ਹੈ ਤਾਂ ਅਕਿਰਿਆਸ਼ੀਲਤਾ ਕੋਈ ਵਿਕਲਪ ਨਹੀਂ ਹੁੰਦਾ। ਇਹ ਡ੍ਰੌਪ ਇੱਕ ਆਖਰੀ ਉਪਾਅ ਹੈ, ਪਰ ਕੈਨੇਡਾ ਇਸ ਖੇਤਰ ਦੇ ਵਿੱਚ ਸ਼ਾਂਤੀ ਤੇ ਸੁਰੱਖਿਆ ਲਈ ਵਚਨਬੱਧ ਹੈ ਤੇ ਆਪਣੇ ਟੀਚਿਆਂ ਤੱਕ ਪਹੁੰਚਣ ਲਈ ਆਪਣੀਆਂ ਕੋਸ਼ਿਸ਼ਾਂ ਨੂੰ ਤੇਜ਼ ਕਰਦਾ ਰਹੇਗਾ। ਕਾਬਿਲੇ ਗੌਰ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਕੇ ਕਿਹਾ ਕਿ ਸੋਮਵਾਰ ਦੁਪਹਿਰ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਕੈਨੇਡੀਅਨ ਫੋਰਸਿਸ ਨੇ ਗਾਜ਼ਾ ਦੇ ਵਿੱਚ ਜੀਵਨ ਰੱਖਿਅਕ ਸਹਾਇਤਾ ਹਵਾਈ ਜਹਾਜ਼ ਰਾਹੀਂ ਸੁੱਟ ਦਿੱਤੀ ਹੈ ਤੇ ਕੈਨੇਡਾ ਇੱਕ ਭਰੋਸੇਯੋਗ ਸ਼ਾਂਤੀ ਯੋਜਨਾ ਵਿਕਸਿਤ ਕਰਨ ਲਈ ਅੰਤਰਰਾਸ਼ਟਰੀ ਭਾਈਵਾਲਾਂ ਨਾਲ ਕੰਮ ਕਰ ਰਿਹਾ ਹੈ ਤੇ ਯਕੀਨੀ ਬਣਾਏਗਾ ਕਿ ਸਹਾਇਤਾ ਜ਼ਰੂਰੀ ਪੱਧਰ ਤੇ ਅੱਗੇ ਵਧੇ। ਤੇ ਦੂਜੇ ਪਾਸੇ ਵੈਨਕੂਵਰ ਆਈਲੈਂਡ ਤੇ ਜੰਗਲ ਦੀ ਅੱਗ ਵੱਧਦੀ ਹੀ ਜਾ ਰਹੀ ਹੈ। ਚਾਲਕ ਦਲ ਦਾ ਢਾਂਚਾ ਸੁਰੱਖਿਆ ਦਾ ਦਿਨ ਬਹੁਤ ਸਫਲ ਰਿਹਾ ਹੈ। ਜੰਗਲੀ ਅੱਗ ਸੇਵਾ ਦਾ ਕਹਿਣਾ ਹੈ ਕਿ ਵੈਨਕੂਵਰ ਆਈਲੈਂਡ ਦੇ ਵਿੱਚ ਬਹੁਤ ਸਾਰੇ ਜਾਇਦਾਦਾਂ, ਬਹੁਤ ਸਾਰੀਆਂ ਪ੍ਰਾਪਰਟੀਆਂ ਅਜਿਹੀਆਂ ਨੇ ਜਿਨ੍ਹਾਂ ਨੂੰ ਸ਼ਾਰਟ ਨੋਟਿਸ ਦੇ ਉੱਤੇ ਇਵੈਕੂਏਟ ਕਰਨ ਵਾਸਤੇ ਆਖਿਆ ਗਿਆ ਹੈ। ਵੈਨਕੂਵਰ ਟਾਪੂ ਤੇ ਲੱਗੀ ਜੰਗਲ ਦੀ ਅੱਗ ਕਾਬੂ ਤੋਂ ਬਾਹਰ ਹੋ ਗਈ ਹੈ। ਸੋਮਵਾਰ ਨੂੰ ਪੰਜ ਸੌ ਗਿਆਰਾਂ ਹੈਕਟੇਅਰ ਤੱਕ ਵੱਧ ਗਈ। ਬ੍ਰਿਟਿਸ਼ ਕੋਲੰਬੀਆ ਵਾਈਲਡਫਾਇਰ ਸਰਵਿਸ ਦੇ ਅਨੁਸਾਰ ਵੇਸਲੇ ਰਿਜ ਅੱਗ ਵੀਰਵਾਰ ਨੂੰ ਲੱਭੀ ਗਈ ਸੀ। ਇਹ ਕੈਮਰਨ ਝੀਲ ਦੇ ਉੱਤਰੀ ਕੰਢੇ ਤੇ ਨਨਾਇਮੋ, ਬ੍ਰਿਟਿਸ਼ ਕੋਲੰਬੀਆ ਤੋਂ ਲਗਭਗ ਪੰਜਾਹ ਕਿਲੋਮੀਟਰ ਉੱਤਰ ਪੱਛਮ ਦੇ ਵਿੱਚ ਸੜ ਰਹੀ ਹੈ। B C W S fire information ਅਫਸਰ ਮੈਡੀਸਨ ਡਾਹਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਆਖਿਆ ਕਿ ਰਾਤੋਂ ਰਾਤ ਸੀਮਤ ਵਾਧਾ ਹੋਇਆ ਹੈ। ਇਲਾਕੇ ਦੇ ਤਿੰਨ ਸੌ ਸਤਾਸੀ ਰਿਹਾਇਸ਼ਾਂ ਲਈ ਇੱਕ ਖਾਲੀ ਕਰਨ ਦਾ ਹੁਕਮ ਹਜੇ ਵੀ ਲਾਗੂ ਹੈ। ਹੁਕਮ ਦੇ ਵਿੱਚ ਨਿਵਾਸੀਆਂ ਨੂੰ ਤੁਰੰਤ ਉੱਥੋਂ ਚਲੇ ਜਾਣ ਦੀ ਲੋੜ ਜ਼ਾਹਰ ਕੀਤੀ ਗਈ ਹੈ। ਹੋਰ ਦੋ ਸੌ ਪੈਂਤੀ ਜਾਇਦਾਦਾਂ ਖਾਲੀ ਕਰਵਾਉਣ ਦੀ ਚੇਤਾਵਨੀ ਅਧੀਨ ਨੇ, ਜਿਹਦਾ ਮਤਲਬ ਹੈ ਕਿ ਨਿਵਾਸੀਆਂ ਨੂੰ ਇੱਕ ਪਲ ਦੇ ਨੋਟਿਸ ਤੇ ਛੱਡਣ ਵਾਸਤੇ ਤਿਆਰ ਰਹਿਣ ਦੀ ਲੋੜ ਹੈ। ਨਨੈਮੋ ਦੇ ਖੇਤਰੀ ਜ਼ਿਲ੍ਹੇ ਲਈ emergency operation centre director Christina Crabtree ਨੇ ਪ੍ਰੈਸ ਕਾਨਫਰੰਸ ਦੇ ਵਿੱਚ ਆਖਿਆ ਕਿ ਜ਼ਿਲ੍ਹੇ ਨੂੰ ਕਿਸੇ ਵੀ ਢਾਂਚੇ ਦੇ ਨੁਕਸਾਨ ਬਾਰੇ ਜਾਣਕਾਰੀ ਨਹੀਂ ਹੈ। ਡਾਹਲ ਮੁਤਾਬਿਕ ਅੱਗ ਬੁਝਾਉਣ ਲਈ ਇੱਕ ਸੌ ਚੌਂਹਠ ਕਰਮਚਾਰੀ ਕੰਮ ਕਰ ਰਹੇ ਨੇ, ਜਿਨ੍ਹਾਂ 'ਚ ਜ਼ਮੀਨੀ ਫਾਇਰ ਫਾਈਟਰ ਤੇ ਅੱਸੀ ਤੋਂ ਵੱਧ ਢਾਂਚਾ ਸੁਰੱਖਿਆ ਮਾਹਰ ਤੇ ਟੀਮਾਂ ਸ਼ਾਮਿਲ ਨੇ। ਅੱਠ ਹੈਲੀਕਾਪਟਰਸ ਵੀ ਇਸੇ ਹੀ ਕਰਮਚਾਰੀਆਂ ਦੀ ਮਦਦ ਕਰ ਰਹੇ ਨੇ। ਡੈਸ਼ਵੁੱਡ ਤੇ ਕੁੰਬਸ ਦੇ ਕਈ ਫਾਇਰ ਵਿਭਾਗ ਵੀ ਕੰਮ ਕਰ ਰਹੇ ਨੇ। ਸਰਵਿਸ ਨੇ ਨੋਟ ਕੀਤਾ ਹੈ ਕਿ ਧੂੰਏਂ ਵਾਲੇ ਹਾਲਾਤਾਂ ਕਰਕੇ ਖੇਤਰ ਦੇ ਵਿੱਚ ਵਿਜ਼ਿਬਿਲਟੀ ਲਿਮਟਿਡ ਹੈ ਤੇ ਇਹ ਵੀ ਆਖਿਆ ਹੈ ਕਿ ਹਾਲਾਤ ਇਜਾਜ਼ਤ ਦੇਣ ਤੇ ਅੱਗ ਦੇ ਆਕਾਰ ਨੂੰ ਅਪਡੇਟ ਕੀਤਾ ਜਾਵੇਗਾ। ਹਾਈਵੇ ਚਾਰ ਖੁੱਲ੍ਹਾ ਹੈ, ਪਰ ਬ੍ਰਿਟਿਸ਼ ਕੋਲੰਬੀਆ ਦੇ ਆਵਾਜਾਈ ਮੰਤਰਾਲੇ ਨੇ ਪਾਰਕਸਵਿਲ ਅਤੇ ਪੋਰਟ ਅਲਬਰਨੀ ਵਿਚਾਲੇ ਯਾਤਰੀਆਂ ਨੂੰ ਸੰਭਾਵੀ ਅਚਾਨਕ ਤਬਦੀਲੀਆਂ ਤੋਂ ਸੁਚੇਤ ਰਹਿਣ ਦੀ ਚੇਤਾਵਨੀ ਦਿੱਤੀ ਹੈ, ਜੋ ਦੇਰੀ ਦਾ ਕਾਰਨ ਬਣ ਸਕਦੀਆਂ ਨੇ। ਜੇਕਰ ਬ੍ਰਿਟਿਸ਼ ਕੋਲੰਬੀਆ ਵਾਈਲਡਫਾਇਰ ਸਰਵਿਸ ਨੂੰ ਵੈਸਲੇ ਕ੍ਰੀਕ ਅੱਗ ਨਾਲ ਜੂਝਦੇ ਹੋਏ ਹਾਈਵੇ ਤੇ ਟ੍ਰੈਫਿਕ ਦੇ ਪ੍ਰਵਾਹ 'ਚ ਤਬਦੀਲੀ ਜਾਂ ਰੁਕਾਵਟ ਦੀ ਲੋੜ ਪੈਂਦੀ ਹੈ, ਤਾਂ ਟ੍ਰੈਫਿਕ ਕਰਮਚਾਰੀ ਜਵਾਬ ਦੇਣ ਲਈ ਤਿਆਰ ਨੇ। ਵੈਸਲੇ ਰਿਜ ਅੱਗ ਮਨੁੱਖੀ ਕਾਰਨ ਲੱਗੀ ਹੋਈ ਹੋਣ ਦਾ ਸ਼ੱਕ ਹੈ। ਇਸੇ ਤਰ੍ਹਾਂ ਬਿਜਲੀ ਨਾਲ ਨਾ ਲੱਗਣ ਵਾਲੀ ਕਿਸੇ ਵੀ ਜੰਗਲ ਦੀ ਅੱਗ ਨੂੰ ਲਿਸਟਡ ਕੀਤਾ ਗਿਆ ਹੈ। ਬ੍ਰਿਟਿਸ਼ ਕੋਲੰਬੀਆ ਡਬਲਯੂ ਐਸ ਦੇ ਅਨੁਸਾਰ ਸੂਬੇ ਭਰ ਦੇ ਵਿੱਚ ਇੱਕ ਸੌ ਅਠੱਤੀ ਐਕਟਿਵ ਵਾਈਲਡ ਫਾਇਰਸ ਸੜ ਰਹੀਆਂ ਨੇ। ਅੱਗ ਲੱਗਣ ਕਾਰਨ ਭਾਈਚਾਰੇ ਦੇ ਮੈਂਬਰ ਦੂਜਿਆਂ ਦੀ ਮਦਦ ਵਾਸਤੇ ਅੱਗੇ ਆਏ ਨੇ। ਤੇ ਦੂਜੇ ਪਾਸੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੀ ਗੱਲ ਕਰਦੇ ਹਾਂ, ਉੱਥੇ ਵੀ ਜੰਗਲ ਦੀ ਅੱਗ ਲਗਾਤਾਰ ਫੈਲਦੀ ਜਾ ਰਹੀ ਹੈ ਤੇ ਇਸ ਵਾਈਲਡ ਫਾਇਰ ਨੇ ਛੋਟੇ ਭਾਈਚਾਰਿਆਂ ਦੇ ਵਸਨੀਕਾਂ ਨੂੰ ਇਵੈਕੂਏਟ ਕਰਨ ਵਾਸਤੇ ਆਖਿਆ ਹੈ। ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੇ ਵਿੱਚ ਦਿਨ ਬ ਦਿਨ ਨਵੀਆਂ ਅੱਗਾਂ ਲੱਭਦੀਆਂ ਜਾ ਰਹੀਆਂ ਨੇ, ਜਿਸ ਕਰਕੇ ਸਰਗਰਮ ਅੱਗਾਂ ਦੀ ਗਿਣਤੀ ਵੀ ਵਧਦੀ ਜਾ ਰਹੀ ਹੈ। ਇੱਥੇ ਲੋਕਾਂ ਨੂੰ, ਵਸਨੀਕਾਂ ਨੂੰ ਆਖਿਆ ਗਿਆ ਹੈ ਕਿ ਉਹ ਸ਼ਾਰਟ ਨੋਟਿਸ ਦੇ ਉੱਤੇ ਘਰ ਛੱਡਣ ਵਾਸਤੇ ਤਿਆਰ ਰਹਿਣ। ਪੂਰਬੀ ਨਿਊ ਫਾਊਂਡਲੈਂਡ ਦੇ ਕਈ ਛੋਟੇ ਭਾਈਚਾਰਿਆਂ ਦੇ ਵਸਨੀਕਾਂ ਨੂੰ ਆਪਣੇ ਘਰ ਛੱਡਣ ਦਾ ਹੁਕਮ ਦੇ ਦਿੱਤਾ ਗਿਆ ਹੈ, ਕਿਉਂਕਿ ਕੰਸੈਪਸ਼ਨ ਬੇ ਦੇ ਕੰਢੇ ਦੋ ਵੱਖ-ਵੱਖ ਵਾਈਲਡ ਫਾਇਰਸ ਲੱਗੀਆਂ ਹੋਈਆਂ ਨੇ। ਬੀਤੇ ਦਿਨ ਸਥਾਨਕ ਸਮੇਂ ਦੇ ਅਨੁਸਾਰ ਦੁਪਹਿਰ ਦੋ ਵਜੇ ਤੋਂ ਠੀਕ ਪਹਿਲਾਂ ਸੂਬਾਈ ਸਰਕਾਰ ਨੇ ਦੋ ਕਸਬਿਆਂ ਸਮਾਲ ਪੁਆਇੰਟ, ਐਡਮਸ ਕੋਵ, ਬਲੈਕ ਹੈਡ, ਬ੍ਰੌਡ ਕੋਵ ਅਤੇ ਕਿੰਗਸਟਨ ਲਈ ਇਵੈਕੂਏਸ਼ਨ ਦੇ ਆਦੇਸ਼ ਜਾਰੀ ਕੀਤੇ, ਜੋ ਕਿ ਵਿਸ਼ਾਲ ਖਾੜੀ ਦੇ ਪੱਛਮੀ ਪਾਸੇ ਫੈਲੇ ਹੋਏ ਨੇ। ਅਧਿਕਾਰੀਆਂ ਨੇ ਦੱਸਿਆ ਕਿ ਕਿੰਗਸਟਨ ਦੇ ਇੱਕ ਕਿਲੋਮੀਟਰ ਦੇ ਅੰਦਰ ਡੇਢ ਸੌ ਹੈਕਟੇਅਰ ਜੰਗਲ ਦੀ ਅੱਗ ਲੱਗੀ ਹੋਈ ਹੈ। ਲਗਭਗ ਦੋ ਘੰਟੇ ਬਾਅਦ ਸੂਬੇ ਦੇ ਜਨਤਕ ਸੁਰੱਖਿਆ ਵਿਭਾਗ ਨੇ ਪੁਸ਼ਟੀ ਕੀਤੀ ਕਿ ਪਹਿਲੀ ਅੱਗ ਤੋਂ ਲਗਭਗ ਅੱਸੀ ਕਿਲੋਮੀਟਰ ਦੱਖਣ 'ਚ ਹਾਲੀਰੂਡ ਕਸਬੇ ਦੇ ਕੁਝ ਹਿੱਸਿਆਂ ਲਈ ਇਵੈਕੂਏਸ਼ਨ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਕੰਸੈਪਸ਼ਨ ਬੇ ਹਾਈਵੇ ਦਾ ਇੱਕ ਹਿੱਸਾ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ ਸੀ। ਸੂਬੇ ਦੇ ਜੰਗਲਾਤ ਵਿਭਾਗ ਨੇ ਇੱਕ ਬਿਆਨ ਜਾਰੀ ਕਰਕੇ ਆਖਿਆ ਕਿ ਦੋਹਾਂ ਅੱਗਾਂ ਨੂੰ ਬੁਝਾਉਣ 'ਚ ਮਦਦ ਲਈ ਪਾਣੀ ਦੇ ਬੰਬਾਰ ਅਤੇ ਜ਼ਮੀਨੀ ਅਮਲੇ ਭੇਜੇ ਗਏ ਨੇ। ਸੂਬਾਈ ਅਧਿਕਾਰੀਆਂ ਨੇ ਦੋਵਾਂ ਭਾਈਚਾਰਿਆਂ ਦੇ ਵਿਸਥਾਪਿਤ ਨਿਵਾਸੀਆਂ ਲਈ ਸਵਾਗਤ ਕੇਂਦਰ ਸਥਾਪਿਤ ਕੀਤੇ ਨੇ। ਇਸ ਤੋਂ ਪਹਿਲਾਂ ਦਿਨ ਵੇਲੇ ਸਮਾਲ ਪੁਆਇੰਟ, ਬਰਾਡ ਕੋਵ, ਬਲੈਕਹੈਡ, ਐਡਮਸ ਕੋਵ ਦੇ ਭਾਈਚਾਰੇ ਨੇ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਸੀ। ਐਲਾਨ ਕਰਦਿਆਂ ਹੋਇਆਂ ਆਖਿਆ ਸੀ ਕਿ ਉੱਥੇ ਲੱਗੀ ਅੱਗ ਨੇ ਨਿਵਾਸੀਆਂ ਤੇ ਜਾਇਦਾਦ ਦੀ ਸੁਰੱਖਿਆ ਲਈ ਗੰਭੀਰ ਖਤਰਾ ਪੈਦਾ ਕੀਤਾ ਹੈ। ਕਸਬੇ ਦੀ ਕੌਂਸਲ ਨੇ ਆਪਣਾ ਲਾਜ਼ਮੀ ਨਿਕਾਸੀ ਆਦੇਸ਼ ਵੀ ਜਾਰੀ ਕੀਤਾ ਹੈ। ਇਸ ਖੇਤਰ ਲਈ ਮੌਸਮ ਦੀ ਭਵਿੱਖਬਾਣੀ ਮੰਗਲਵਾਰ ਨੂੰ ਮੁੱਖ ਤੌਰ ਤੇ ਧੁੱਪ ਵਾਲੀ ਸਥਿਤੀ ਦੀ ਗੱਲ ਕਰ ਰਹੀ ਸੀ। ਸ਼ੁੱਕਰਵਾਰ ਤੱਕ ਦਿਨ ਦਾ ਤਾਪਮਾਨ ਤੇਈ ਡਿਗਰੀ ਸੈਲਸੀਅਸ ਤੋਂ ਉਨੱਤੀ ਡਿਗਰੀ ਸੈਲਸੀਅਸ ਤੱਕ ਵੱਧ ਜਾਵੇਗਾ।
ਜਦਕਿ ਅੰਸ਼ਿਕ ਤੌਰ ਤੇ ਬੱਦਲਵਾਈ ਰਹੇਗੀ। ਬਾਕੀ ਹਫ਼ਤੇ ਲਈ ਮੀਂਹ ਪੈਣ ਦੀ ਉਮੀਦ ਨਹੀਂ ਹੈ। ਵੱਡੇ ਪੱਧਰ ਤੇ ਪੇਂਡੂ ਖੇਤਰ ਨੂੰ ਕੰਸੈਪਸ਼ਨ ਬੇ ਨਾਰਥ ਦੇ ਵਜੋਂ ਜਾਣਿਆ ਜਾਂਦਾ ਹੈ ਤੇ ਉਸ ਦੇ ਕੁਝ ਹਿੱਸੇ ਮਈ ਦੇ ਵਿੱਚ ਖਾਲੀ ਕਰਵਾ ਲਏ ਗਏ ਸਨ, ਜਦੋਂ ਜੰਗਲ ਦੀ ਅੱਗ ਨੇ ਲਗਭਗ ਇੱਕ ਦਰਜਨ ਘਰ ਤੇ ਪੰਤਾਲੀ ਹੋਰ ਢਾਂਚੇ ਤਬਾਹ ਕਰ ਦਿੱਤੇ ਸਨ। ਬੀਤੇ ਮਹੀਨੇ ਮਸਗਰੇਵ ਹਾਰਬਰ, ਨਿਊ ਫਾਊਂਡਲੈਂਡ ਦੇ ਨੇੜੇ ਇੱਕ ਅੱਗ ਗਰਮ ਖੁਸ਼ਕ ਮੌਸਮ ਦੇ ਦੌਰਾਨ ਭੜਕ ਗਈ, ਜਿਸ ਕਾਰਨ ਉੱਤਰ ਪੂਰਬੀ ਨਿਊਫਾਊਂਡਲੈਂਡ ਦੇ ਲਗਭਗ ਸਾਢੇ ਨੌ ਸੌ ਨਿਵਾਸੀਆਂ ਨੂੰ ਇਲਾਕਾ ਛੱਡਣ ਲਈ ਮਜਬੂਰ ਹੋਣਾ ਪਿਆ। ਉਸ ਸਮੇਂ ਇਸ ਸੂਬੇ 'ਚ ਲੱਗੀ ਅੱਗ ਪੰਜ ਜੰਗਲੀ ਅੱਗਾਂ ਦੇ ਵਿੱਚੋਂ ਇੱਕ ਸੀ, ਜਿਸ 'ਚ ਚਾਂਸ ਹਾਰਬਰ ਦੇ ਨੇੜੇ ਇੱਕ ਅੱਗ ਸ਼ਾਮਿਲ ਹੈ, ਜਿਸ ਨੇ ਬੋਨਾਵਿਸਟਾ ਖਾੜੀ ਦੇ ਨਾਲ ਕਈ ਕੈਬਨਾਂ ਨੂੰ ਤਬਾਹ ਕਰ ਦਿੱਤਾ। ਇਸ ਦੌਰਾਨ ਐਵਲੌਨ ਪ੍ਰਾਇਦੀਪ ਦਾ ਉੱਤਰੀ ਅੱਧਾ ਹਿੱਸਾ ਜੰਗਲ ਦੀ ਅੱਗ ਦਾ ਅਨੁਭਵ ਕਰਨ ਦੇ ਬਹੁਤ ਜ਼ਿਆਦਾ ਜੋਖਮ ਤੇ ਰਿਹਾ ਹੈ। ਇਸ ਵਿੱਚ ਉਹ ਖੇਤਰ ਸ਼ਾਮਿਲ ਨੇ ਜਿੱਥੇ ਨਵੀਨਤਮ ਅੱਗ ਲੱਗ ਰਹੀ ਹੈ। ਕੁਦਰਤੀ ਸਰੋਤ ਕੈਨੇਡਾ ਦੁਆਰਾ ਸੰਕਲਿਤ ਅੱਗ ਦੇ ਖਤਰੇ ਦੇ ਨਕਸ਼ੇ ਦੇ ਅਨੁਸਾਰ ਇਹ ਅੱਗ ਦਰਸਾਈ ਜਾ ਰਹੀ ਹੈ। ਸੂਬੇ ਦਾ ਅੱਗ ਦੇ ਖਤਰੇ ਦੀ ਰੇਟਿੰਗ ਨਕਸ਼ਾ ਟਾਪੂ ਦੇ ਇੱਕ ਵੱਡੇ ਹਿੱਸੇ ਲਈ ਬਹੁਤ ਜ਼ਿਆਦਾ ਚੇਤਾਵਨੀਆਂ ਦਰਸਾਉਂਦਾ ਹੈ। ਇਸ ਦੇ ਅੰਦਰੂਨੀ ਹਿੱਸੇ ਤੇ ਦੱਖਣ ਪੂਰਬੀ ਲੈਬਰਾਡੋਰ ਦੇ ਇੱਕ ਹਿੱਸੇ ਤੱਕ ਵੀ ਇਹ ਫੈਲਿਆ ਹੋਇਆ ਹੈ। ਕਾਬਿਲੇ ਗੌਰ ਹੈ ਕਿ ਜੇ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੀ ਅੱਗ ਬਾਰੇ ਜਾਣਕਾਰੀ ਲੈਣੀ ਹੈ ਤਾਂ ਫਿਰ ਆਨਲਾਈਨ ਜਾਣਕਾਰੀ ਇਕੱਠੀ ਕੀਤੀ ਜਾ ਸਕਦੀ ਹੈ। ਤੇ ਦੂਜੇ ਪਾਸੇ ਜ਼ਿਕਰ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਦੇ ਲੇਡੀ ਸਮਿਥ ਦਾ, ਜਿੱਥੇ ਪੁਲਿਸ ਨੂੰ ਕਈ ਕਾਲਾਂ ਪ੍ਰਾਪਤ ਹੋਈਆਂ ਤੇ ਉੱਥੇ ਇੱਕ ਵੱਡਾ ਹਾਦਸਾ ਵਾਪਰਿਆ। ਹਾਦਸੇ ਕਰਕੇ ਦੋ ਲੋਕਾਂ ਨੂੰ ਹਸਪਤਾਲ ਭੇਜਣਾ ਪਿਆ। ਪੁਲਿਸ ਦਾ ਆਖਣਾ ਹੈ ਕਿ ਹਾਦਸੇ ਤੋਂ ਪਹਿਲਾਂ ਟਰੱਕ ਕਥਿਤ ਤੌਰ ਤੇ ਤੇਜ਼ ਰਫ਼ਤਾਰ ਦੇ ਨਾਲ ਆਇਆ ਤੇ ਕੁਝ ਵਾਹਨਾਂ ਨੂੰ ਟੱਕਰ ਮਾਰ ਦਿੱਤੀ। ਵੈਨਕੂਵਰ ਆਈਲੈਂਡ ਦੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਸ਼ਨੀਵਾਰ ਨੂੰ ਲੇਡੀ ਸਮਿਥ, ਬ੍ਰਿਟਿਸ਼ ਕੋਲੰਬੀਆ 'ਚ ਇੱਕ ਹਾਈਵੇ ਚੌਰਾਹੇ ਤੇ ਹੋਏ ਆਮੋ ਸਾਹਮਣੇ ਹਾਦਸੇ ਤੋਂ ਬਾਅਦ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਹੈ। ਨਨਾਇਮੋ ਆਰਸੀਐਮਪੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਟਰਾਂਸ ਕੈਨੇਡਾ ਹਾਈਵੇ ਤੇ ਇੱਕ ਰੈਮ ਪੰਦਰਾਂ ਸੌ ਦੇ ਹਮਲਾਵਰ ਡਰਾਈਵਰ ਬਾਰੇ ਕਈ ਕਾਲਾਂ ਹਾਸਲ ਹੋਈਆਂ। ਇਸ ਤੋਂ ਕੁਝ ਮਿੰਟ ਪਹਿਲਾਂ ਟਰੱਕ ਇੱਕ ਨਿਸਾਨ ਸੈਂਟਰਾ ਦੇ ਨਾਲ ਆਮੋ ਸਾਹਮਣੇ ਟਕਰਾ ਗਿਆ। ਪੁਲਿਸ ਦਾ ਕਹਿਣਾ ਹੈ ਕਿ ਇਹ ਹਾਦਸਾ ਸ਼ਨੀਵਾਰ ਸ਼ਾਮ ਸੱਤ ਵਜੇ ਦੇ ਕਰੀਬ ਲੇਡੀ ਸਮਿਥ ਦੇ ਵਿੱਚ ਹਾਈਵੇ ਅਤੇ ਟਿੰਬਰਲੈਂਡਜ਼ ਰੋਡ ਦੇ ਚੌਰਾਹੇ ਤੇ ਵਾਪਰਿਆ। ਮਾਊਂਟੇਨਸ ਦਾ ਕਹਿਣਾ ਹੈ ਕਿ ਟਰੱਕ ਦੇ ਤੇਜ਼ ਰਫ਼ਤਾਰ ਨਾਲ ਆ ਰਹੇ ਹੋਣ ਅਤੇ ਲਾਲ ਬੱਤੀਆਂ ਚਲਾਉਂਦੇ ਸਮੇਂ ਦੂਜੇ ਵਾਹਨਾਂ ਨਾਲ ਟਕਰਾਉਣ ਦੀ ਰਿਪੋਰਟ ਕੀਤੀ ਗਈ ਸੀ ਅਤੇ ਇਹ ਹਾਦਸਾ ਤੇਜ਼ ਰਫ਼ਤਾਰ ਨਾਲ ਹੋਇਆ ਕਿਉਂਕਿ ਰੈਮ ਪੰਦਰਾਂ ਸੌ ਨੇ ਕਥਿਤ ਤੌਰ ਤੇ ਲਾਲ ਬੱਤੀ ਚਲਾ ਦਿੱਤੀ, ਜਿਸ ਕਾਰਨ ਉਹਨਾਂ ਦਾ ਕਹਿਣਾ ਹੈ ਕਿ ਛੋਟੀ ਕਾਰ ਦੇ ਅਗਲੇ ਹਿੱਸੇ ਨੂੰ ਕਾਫੀ ਨੁਕਸਾਨ ਪਹੁੰਚਿਆ। ਆਰਸੀਐਮਪੀ ਮੁਤਾਬਿਕ ਹਾਦਸੇ ਤੋਂ ਬਾਅਦ ਟਰੱਕ ਉੱਤਰ ਵੱਲ ਜਾਣ ਵਾਲੀ ਲੇਨ ਦੇ ਵਿੱਚ ਗਲਤ ਦਿਸ਼ਾ 'ਚ ਜਾ ਰਿਹਾ ਸੀ ਤੇ ਇੱਕ ਮੀਡੀਅਮ ਸੜਕ ਦੇ ਨਾਲ ਟਕਰਾ ਗਿਆ ਅਤੇ ਡਰਾਈਵਰ ਪੁਲਿਸ ਦੁਆਰਾ ਚੁੱਕੇ ਜਾਣ ਤੋਂ ਪਹਿਲਾਂ ਹੀ ਉੱਥੋਂ ਭੱਜ ਗਿਆ। ਪੁਲਿਸ ਦਾ ਕਹਿਣਾ ਹੈ ਕਿ ਨਿਸਾਨ 'ਚ ਸਵਾਰ ਦੋਵਾਂ ਵਿਅਕਤੀਆਂ ਨੂੰ ਬੀਸੀ ਐਮਰਜੈਂਸੀ ਹੈਲਥ ਸਰਵਿਸਿਜ਼ ਦੁਆਰਾ ਹਸਪਤਾਲ ਲਿਜਾਂਦਾ ਗਿਆ ਤੇ ਜਾਂਚਕਰਤਾ ਉਹਨਾਂ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਿਨ੍ਹਾਂ ਨੇ ਦੋ ਅਗਸਤ ਨੂੰ ਸ਼ਾਮ ਸੱਤ ਵਜੇ ਤੋਂ ਠੀਕ ਪਹਿਲਾਂ ਟਰੱਕ ਨੂੰ ਫੁੱਟਪਾਥਾਂ ਦੇ ਉੱਤੇ ਘੁੰਮਦੇ, ਲਾਲ ਬੱਤੀਆਂ ਚਲਾਉਂਦੇ ਤੇ ਇੱਕ ਮਰੂਨ ਰੰਗ ਦੀ ਸਡਾਨ ਦੇ ਨਾਲ ਟਕਰਾਉਂਦੇ ਹੋਏ ਵੇਖਿਆ। ਬ੍ਰਿਟਿਸ਼ ਕੋਲੰਬੀਆ ਪੁਲਿਸ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਉਹ ਪੁਲਿਸ ਦੇ ਨਾਲ ਰਾਬਤਾ ਕਾਇਮ ਕਰਨ ਤੇ ਇਸ ਘਟਨਾ ਬਾਰੇ ਜਾਣਕਾਰੀ ਦੇਣ। ਜਾਣਕਾਰੀ ਰੱਖਣ ਵਾਲਾ ਆਪਣੀ ਪਛਾਣ ਗੁਪਤ ਵੀ ਰੱਖ ਸਕਦਾ ਹੈ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
ਮੰਤਰੀ ਡੋਮਿਨਿਕ ਲਬਲੈਂਕ ਨੇ ਕਾਰਨੀ ਤੇ ਟਰੰਪ ਦਰਮਿਆਨ ਹੋਈ ਗੱਲਬਾਤ ਦੇ ਉੱਤੇ ਜਤਾਈ ਉਮੀਦ, ਕਿਹਾ ਅਗਲੇ ਕੁਝ ਦਿਨਾਂ ਦੌਰਾਨ ਹੋ ਸਕਦੀ ਹੈ ਗੱਲਬਾਤ। ਟਰੱਕ ਦੇ ਪਿੱਛੇ ਲੁੱਕੇ ਅਮਰੀਕਾ ਤੋਂ ਕੈਨੇਡਾ ਵੜਨ ਦੀ ਕਰ ਰਹੇ ਸੀ ਕੋਸ਼ਿਸ਼, ਪਨਾਹਗੀਰਾਂ ਨੂੰ ਆਰਸੀਐਮਪੀ ਨੇ ਕੀਤਾ ਕਾਬੂ। ਕੈਨੇਡਾ ਦੇ ਵਪਾਰ ਮੰਤਰੀ ਦੀ ਦੱਖਣੀ ਅਮਰੀਕਾ, ਏਸ਼ੀਆ ਅਤੇ ਅਫਰੀਕੀ ਦੇਸ਼ਾਂ ਦੇ ਨਾਲ ਵਪਾਰ ਸਮਝੌਤਿਆਂ ਦੀ ਕੋਸ਼ਿਸ਼, ਨਿੱਕੇ ਵਪਾਰ ਵਫਦ ਚਾਹੁੰਦੇ ਨੇ ਮਨਿੰਦਰ ਸਿੱਧੂ। ਕੈਨੇਡੀਅਨ ਫੌਜਾਂ ਨੇ ਪਹਿਲੀ ਵਾਰ ਗਾਜ਼ਾ 'ਚ ਹਿਊਮੈਨੀਟੇਰੀਅਨ ਏਅਰ ਡ੍ਰੌਪ ਰਾਹੀਂ ਸੁੱਟੀ ਮਦਦ, ਫਲਸਤੀਨੀ ਅਪਮਾਨਿਤ ਕਰ ਰਹੇ ਨੇ ਮਹਿਸੂਸ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।